ਮਾਲ ਖਲੋਂਦਾ ਥੋੜ੍ਹਾ ਹੁੰਦਾ ਜਿਹੜਾ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਇੱਧਰ ਆ, ਹੁਣ ਇੱਧਰ ਮਾਰ ਕੇ ਉੱਧਰ ਚਲੇ ਜਾਣਗੇ।
ਇਸ ਇਲੈਕਸ਼ਨ 'ਚ।
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਜਦੋਂ ਮੈਂ ਲੜਦਾ ਨਹੀਂ ਗਾ, ਮੈਂ ਤੇ ਇੱਕ ਸਪੋਰਟਰ ਆ। ਮੈਨੂੰ ਕੀ ਕੋਈ ਛੱਡ ਕੇ ਜਾਏ, ਕੋਈ ਆ ਜੇ, ਕੋਈ ਨਵਾਂ ਲੈ ਲੈਣ, ਕੋਈ ਪੁਰਾਣਾ ਲੈ ਲੈਣ, ਕੋਈ ਆਏ ਚਾਹੇ ਨਾ ਆਏ, ਮੈਂ ਉਹਨਾਂ ਬਾਰੇ ਕਿਉਂ ਸੋਚਣਾ ਵਾ? ਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ, ਜਿਹੜੇ ਅਕਾਲੀਦਲ ਨੂੰ ਢਾਹ ਲਾਉਂਦੇ ਨੇ। ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ, ਕੋਈ ਰਹਿ ਨਾ ਜਾਵੇ ਪਿੰਡ ਵਿੱਚ, ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀਦਲ ਦੀ ਝੋਲੀ ਵਿੱਚ ਪਾਓ।
ਲੰਗਾਹ ਦੀ klanor rally, ਅਕਾਲੀਦਲ ਦੀ ਹਮਾਇਤ ਕਰਨ ਦਾ ਕੀਤਾ ਐਲਾਨ।
ਜਥੇਦਾਰ ਸੁੱਚਾ ਸਿੰਘ ਲੰਗਾਹ, ਜਥੇਦਾਰ sucha singh langh।
ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਅਸੀਂ ਸਾਰੇ ਹੀ ਟੀਮ ਜ਼ਿਲ੍ਹੇ ਦੀ ਜਿੰਨੀ ਵੀ ਹੈ, ਸਾਰੇ ਅਕਾਲੀਦਲ ਦੀ ਮਦਦ ਕਰਾਂਗੇ ਅਤੇ ਹਰ ਆਪਣੇ ਵਰਕਰਾਂ ਨਾਲ ਚੱਟਾਨ ਵਾਂਗ ਖੜਾਂਗੇ।
ਅੱਜ ਦੀ ਜਿਹੜੀ ਰੈਲੀ ਸੀਗੀ, ਇਹ ਜ਼ਿਲ੍ਹੇ ਗੁਰਦਾਸਪੁਰ ਦੇ ਕਰੀਮ ਲੋਕਾਂ ਦੀ ਸੀਗੀ, ਨੁਮਾਇੰਦੇ ਸੱਦੇ ਸੀਗੇ। ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ, ਸਾਰੇ ਜ਼ਿਲ੍ਹੇ ਦੇ ਨੁਮਾਇੰਦੇ ਲੋਕ ਆਏ ਸੀ, ਜਿਨ੍ਹਾਂ ਦੇ ਮਗਰ 100-100, 200-200, 500-500 ਲੋਕ ਖੜ੍ਹੇ ਨੇ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀਗੇ। ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ, ਚੰਗਿਆਂ ਆਦਮੀਆਂ ਨੂੰ, ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ। ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ। ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ। ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਵੀ ਅਕਾਲੀਦਲ ਵੱਲ ਸ਼ਾਮਲ ਹੋਵੋਗੇ ਜਾਂ ਉੱਦਾਂ ਸਪੋਰਟ ਕਰੋਗੇ?
ਮੈਂ ਅਕਾਲੀਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ, ਕੋਈ ਰਹਿ ਨਾ ਜਾਵੇ ਪਿੰਡ ਵਿੱਚ, ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀਦਲ ਦੀ ਝੋਲੀ ਵਿੱਚ ਪਾਓ, ਅਕਾਲੀਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ, ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ?
ਦਰਅਸਲ ਉਹ ਲੋਕ ਜਿਹੜੇ ਨੇ, ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਸੀ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਅਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ਬਾਨ 'ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਅਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤਾਂ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤਾਂ ਲੱਗਦਾ ਹੀ ਹੈ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਜਦੋਂ ਤੁਹਾਡਾ ਸੁਖਵਿੰਦਰ ਰੰਧਾਵਾ ਜੀ, ਤੁਸੀਂ ਉਹਦੇ ਖਿਲਾਫ ਚੁਣਾਵ ਲੜਦੇ ਰਹੇ, ਅੱਜ ਲੋਕ ਸਭਾ ਦੀ ਚੋਣ ਲੜ ਰਹੇ ਆ, ਕਿੱਦਾਂ ਵੇਖਦੇ ਹੋ ਉਹਦਾ ਲੋਕਾਂ 'ਚ ਕੀ ਮੁਕਾਬਲਾ ਕਿਹਦਾ ਗਿਣਦੇ ਤੁਸੀਂ ਸਾਰੀ ਪਾਰਟੀਆਂ ਦਾ?
ਮੈਂ ਮੁਕਾਬਲਾ ਸਮਝਦਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਮੁਕਾਬਲਾ ਉਹਦਾ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮਜ਼ੋਰ ਹਾਂ, ਅਸੀਂ ਉਹਨੂੰ ਢਾਵਾਂਗੇ ਉਹਨੂੰ।
ਕਿਹੜੀ ਪਾਰਟੀ ਦਾ ਮੁਕਾਬਲਾ? ਅੱਛਾ ਜੀ,
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਨਹੀਂ, ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ, ਅਸੀਂ ਕੋਈ ਕਮਜ਼ੋਰ ਬੰਦੇ ਥੋੜ੍ਹੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ 'ਤੇ ਇਹਨਾਂ ਦਾ ਹੱਥ ਹੈ ਅਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤਾਂ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੀ ਆਉਣ ਵਾਲੇ ਟਾਈਮ 'ਚ ਫਿਰ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ,
ਸ਼ਾਮਲ ਹੋਣਗੇ ਜੀ?
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਵੱਲੋਂ?
ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ। ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਹਲਕਾ ਇੰਚਾਰਜ ਦੇ ਤੌਰ 'ਤੇ ਵਿਚਰੋਗੇ ਤੁਸੀਂ ਸਾਰੇ ਜੇ ਪਾਰਟੀ ਕਹਿੰਦੀ ਹੈ ਤੇ?
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਹਾਂ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੀ ਪਿੱਠ 'ਤੇ ਹੱਥ ਆ, ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ 'ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ 'ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਅਤੇ ਜੇ ਕੋਈ ਉਹੋ ਜਿਹਾ ਹੋਏ ਤਾਂ ਉਹ ਬੇੜਾ ਗਰਕ ਕਰ ਦਿੰਦਾ ਵਾ।
ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ 'ਚ ਜਿਹੜਾ ਜਿਹਨੂੰ ਨੁਮਾਇੰਦਗੀ ਦਿੱਤੀ ਜਾ ਸਕਦੀ ਹਲਕਾ ਇੰਚਾਰਜ ਦੀ, ਕੌਣ ਲੱਗਦਾ ਤੁਹਾਨੂੰ?
ਮੈਂ ਤਾਂ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।
ਸੋ ਜਾਣਕਾਰੀ ਮਿਲ ਰਹੀ ਹੈ ਵੀ ਆਉਣ ਵਾਲੇ ਟਾਈਮ 'ਚ ਲੰਗਾਹ ਸਾਹਿਬ ਨੂੰ ਸ਼ਾਮਲ ਕਰਾ ਸਕਦੇ ਪਾਰਟੀ 'ਚ ਅਕਾਲੀ ਦਲ ਬਾਦਲ।
ਸਾਨੂੰ
ਉਹਨਾਂ ਦੀ ਮਰਜ਼ੀ ਹੈ, ਜੇ ਕਰਨਗੇ ਤਾਂ ਵੀ ਠੀਕ ਆ, ਨਾ ਕਰਨਗੇ ਤਾਂ ਵੀ ਠੀਕ ਆ। ਕਰਨਗੇ ਤਾਂ ਵੀ ਧੰਨ ਭਾਗ, ਨਾ ਕਰਨਗੇ ਤਾਂ ਵੀ ਧੰਨ ਭਾਗ, ਕੋਈ ਗੱਲ ਨਹੀਂ ਗੀ। ਕੋਈ ਮੇਰੇ 'ਤੇ ਘਬਰਾਹਟ ਨਹੀਂ, ਕੋਈ ਮੇਰੇ ਮਨ 'ਤੇ ਅਸਰ ਨਹੀਂ। ਮੈਂ ਬਹੁਤ ਕੁਝ ਹੰਢਾ ਲਿਆ ਵਾ।
ਰਵੀਕਰਨ ਨੇ ਕਿਹਾ ਹੈਗਾ ਕਿ ਮੈਨੂੰ ਸਟੇਜ ਸਾਂਝੀ ਕਰਨ ਵਾਸਤੇ ਕਿਹਾ ਗਿਆ, ਮੈਂ ਤਾਂ ਛੱਡੀ ਇਹ ਪਾਰਟੀ।
ਕਾਹਦੀ ਸਟੇਜ ਸਾਂਝੀ ਕਰਨੀ?
ਅੱਜ 22 ਤਰੀਕ ਦੀ ਰੈਲੀ ਦੀ ਸੀ।
ਨਹੀਂ, ਕਿਸੇ ਕੇ ਦਿਮਾਗ ਖਰਾਬ ਆ, ਮੇਰੇ ਨਾਲ ਕੂਣ ਨਹੀਂ, ਬੋਲਣ ਨਹੀਂ, ਲੈਣਾ ਨਹੀਂ, ਦੇਣਾ ਨਹੀਂ ਗਾ।
ਕਹਿੰਦਾ ਹਾਈ ਕਮਾਂਡ ਨੇ ਕਿਹਾ ਗਿਆ।
ਅਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਅਤੇ ਉਹਨੂੰ ਇਹਨੂੰ ਇਕੱਲੇ ਨੂੰ ਕਹਿਣਾ ਸੁਣਾ ਦੇਣਾ ਸੀਗਾ। ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ?
ਤੁਸੀਂ
ਤੇ ਇਹ ਕਿਹੜਾ ਵਾਇਸਰਾਏ ਸੀ ਵੀ ਇਹਨੂੰ ਆਖਿਆ ਵੀ ਤੂੰ ਸ਼ਾਮਲ ਹੋ ਜਾ ਕੇ?
ਜਿਹੜਾ ਤੁਸੀਂ ਤੰਜ ਕੱਸਦੇ ਰਹੇ ਵੀ ਅਕਾਲੀ ਦਲ ਨੂੰ ਮੈਂ ਹਰਾਇਆ, ਉਹਨਾਂ ਨੇ ਪਿਛਲੇ ਵਾਰੀ ਜਿੰਨੀ ਤੁਹਾਡੇ
ਮੈਂ ਇੱਕੋ ਸ਼ੀਟ ਤੇ ਕੀਤਾ, ਉਹ ਵੀ ਮੈਂ ਘਰ ਬਹਿ ਕੇ ਦੱਬੀ ਜ਼ਬਾਨ ਨਾਲ।
ਅੱਛਾ ਜੀ, ਉਹ ਤੁਹਾਡੇ ਖਿਲਾਫ ਖੁੱਲ੍ਹ ਕੇ ਬੋਲੇ ਨਾ ਥੋੜ੍ਹੇ ਦਿਨ ਪਹਿਲਾਂ।
ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ, ਜਵਾਬ ਦੇ। ਹੁਣ ਗਾਂਹ ਜਿਹੋ ਜਿਹਾ ਬੋਲੇਗਾ ਉਹੋ ਜਿਹਾ ਠੋਕਾਂਗਾ। ਮੇਰੀ ਕਿਹੜੀ ਜ਼ਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨਹੀਂਗਾ? ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਵੀ ਉਹ ਕੀ ਕੀਤਾ ਤੇ ਕਿਹੜੇ ਮੋੜ ਤੋਂ ਕਿਹੜੀ ਠਿੱਬੀ ਲਾਉਣੀ ਹੈ।
ਯਾਰ, ਤੁਸੀਂ ਸਮਰਥਨ ਦੇ ਦਿੱਤਾ ਅਕਾਲੀ ਦਲ ਨੂੰ, ਪਰ ਉਹ ਕਹਿੰਦੇ ਸਾਡੇ ਨਾਲ ਨਾਤਾ ਹੀ ਕੋਈ ਨਹੀਂ।
ਨਾ ਕਰਨ, ਮੈਂ ਆਪਣੀ ਸੋਚ ਨਾਲ ਦਿੱਤਾ ਵਾ। ਉਹਨੇ ਕਿਸੇ ਨੇ ਕਿਹਾ ਤਾਂ ਹੈ ਨਹੀਂ, ਤੂੰ ਯਾਰ ਕਹੀ ਜਾਂਦਾ ਵਾ।
ਚੀਮਾ ਸਾਹਿਬ ਨੇ ਕਿਹਾ ਜੀ।
ਕੀ ਚੀਮੇ ਨੇ ਕੀ ਕਿਹਾ ਵਾ?
ਉਹ ਕਹਿੰਦੇ ਵੀ ਸਾਡਾ ਉਹਨਾਂ ਕੋਈ ਲਿੰਕ ਨਹੀਂ ਹੈ ਵੀ।
ਇਹ ਗੱਲ ਤਾਂ ਕਦੇ ਕਹਿ ਨਹੀਂ ਸਕਦਾ ਤੇ ਨਾ ਕਹੀਏ, ਬਦੋ ਬਦੀ ਮੇਰੇ ਮੂੰਹ 'ਚ ਪਾਉਣ ਡਿਆ ਉਹਨਾਂ ਤੂੰ। ਕਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਵੱਲ ਨਾ ਆਈਂ? ਐਡਾ ਪਾਗਲ ਕਿਹੜਾ ਹੋ ਸਕਦਾ ਵਾ?
ਕਿਹਾ ਜੀ।
ਨਹੀਂ ਨਹੀਂ ਨਹੀਂ, ਬਿਲਕੁਲ। ਆ ਦੂਜਿਆਂ ਨੂੰ ਪੁੱਛ ਲੈ ਕਿ ਜੇ ਕਿਹਾ ਤੇ ਕੋਈ ਮੈਨੂੰ ਮਿਸਾਲ ਦੇ ਦੇ, ਮੈਂ ਤੇਰੀ ਸ਼ਾਗਿਰਦੀ ਕਰਨ ਨੂੰ ਤਿਆਰ ਹਾਂ।
ਤੁਸੀਂ ਇੱਕ ਬਿਆਨ ਦਿੱਤਾ ਵੀ ਕਾਂਗਰਸੀਕਰਨ ਹੋ ਚੁੱਕਾ ਅਕਾਲੀ ਦਲ ਦਾ, ਕਾਂਗਰਸੀ ਹਲਕਾ
ਆ ਤੇ ਉਹ ਨੱਠੀ ਜਾਂਦੇ ਨੇ। ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸ ਦੀ ਪਿੱਛੇ ਛੁਰਾ ਮਾਰ ਕੇ ਇੱਧਰ ਆ, ਹੁਣ ਇੱਧਰ ਮਾਰ ਕੇ ਉੱਧਰ ਚਲੇ ਜਾਣਗੇ।
ਤੁਸੀਂ ਸਟੇਜ ਤੋਂ ਕਿਹਾ ਵੀ ਕੁਝ ਲੋਕ ਅਜੇ ਵੀ ਹੈਗੇ ਨੇ, ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ, ਉਹ ਲੱਗਦਾ ਵੀ ਉਹ ਵੀ ਬਾਗੀ ਹੋਣਗੇ, ਜਾਣਗੇ ਜੀ?
ਮੈਂ ਜਦੋਂ ਮੈਂ ਲੜਦਾ ਨਹੀਂਗਾ, ਮੈਂ ਤੇ ਇੱਕ ਸਪੋਰਟਰ ਆ। ਮੈਨੂੰ ਕੀ ਕੋਈ ਛੱਡ ਕੇ ਜਾਏ, ਕੋਈ ਆ ਜੇ, ਕੋਈ ਨਵਾਂ ਲੈ ਲੈਣ, ਕੋਈ ਪੁਰਾਣਾ ਲੈ ਲੈਣ, ਕੋਈ ਆਏ ਚਾਹੇ ਨਾ ਆਏ, ਮੈਂ ਉਹਨਾਂ ਬਾਰੇ ਕਿਉਂ ਸੋਚਣਾ ਵਾ? ਉਹ ਕੈਂਡੀਡੇਟ ਦਾ ਕੰਮ ਹੈ, ਉਹ ਅਕਾਲੀ ਦਲ ਦਾ ਕੰਮ ਹੈ, ਮੇਰਾ ਕੰਮ ਨਹੀਂਗਾ। ਮੇਰਾ ਕੰਮ ਹੈ ਆਪਣਾ ਪਹਿਰਾ ਦੇਣਾ।